ਹਾਂਜੀ ਦੋਸਤੋ, ਕਹਿੰਦੇ ਹੱਥ ਨਾ ਪਹੁੰਚੇ ਥੂ ਕੌੜੀ। ਸਾਰਿਆਂ ਤੋਂ ਪਹਿਲਾਂ ਤਾਂ ਆਹ ਵੀਡੀਓ ਦੇਖੋ, ਫੇਰ ਕਰਦੇ ਆਪਾਂ ਗੱਲ।
था तू तो आराम से जी, पांच लाख रुपए महीने तुझे दूंगा, मेरी पीए बन जाना। <laughs> कहता आजा छोड़ के गंदमंद। मैं कहा नहीं, मुझे दे दी, आजा यार, कुछ नहीं ਇੱਥੇ ਪਿਆ। मैं कहा नहीं।
ਹਾਂਜੀ ਬਈ, ਦੇਖ ਲਈ। ਇਹਨਾਂ ਨੇ ਨਾ ਇਹਨਾਂ ਨੇ ਪਹਿਲੀ ਗੱਲ ਤਾਂ ਇਹਨਾਂ ਨੇ ਕੋਈ ਪਾਰਟੀ ਨਹੀਂ ਛੱਡੀ। ਅਕਾਲੀ ਦਲ, ਕਾਂਗਰਸ, ਬੀਜੇਪੀ, ਰਹਿ ਗਈ ਇਕੱਲੀ ਆਮ ਆਦਮੀ ਪਾਰਟੀ। ਹੁਣ ਇਹ ਹੱਥ ਪੈਰ ਮਾਰੀ ਜਾਂਦੇ ਨੇ ਵੀ ਸਾਨੂੰ ਆਮ ਆਦਮੀ ਪਾਰਟੀ ਟਿਕਟ ਦੇ ਦੇ, ਵੀ ਅਸੀਂ ਸੱਚੇ ਸੁੱਚੇ ਬੰਦੇ ਆਂ। ਪਰ ਉਧਰੋਂ ਭਗਵੰਤ ਮਾਨ ਵੀ ਤੁਹਾਨੂੰ ਪਤਾ ਸਿਰੇ ਹੀ ਕਰਾਉਂਦਾ। ਉਹ ਕਹਿੰਦਾ ਮੈਂ ਵੀ ਕਹਿੰਦਾ ਕਲਾਕਾਰੀ ਛੱਡੀ, ਵੀ ਇਹ ਕਲਾਕਾਰੀ ਛੱਡੀ ਛੱਡ ਸਕਦੇ। ਸੋ ਇਹਨਾਂ ਨੇ ਜਿਹੜੇ ਇਹ ਬਿਆਨ ਕੀਤੇ ਨੇ, ਇਹਨਾਂ ਤੇ ਪੰਜਾਬ ਗੌਰਮੈਂਟ ਵੱਲੋਂ ਪਰਚਾ ਹੋਣਾ ਚਾਹੀਦਾ। ਜਿਹੜੇ ਇਹ ਪੰਜਾਬ ਨੂੰ ਗੰਦਮੰਦ ਬੋਲਦੇ ਨੇ, ਚਲੋ ਹੁਣ ਲੇਡੀਜ਼ ਆ, ਹੁਣ ਇਹਨਾਂ ਨੂੰ ਮੈਂ ਕੀ ਕਹਾਂ, ਪਰ ਇਹ ਜਿਹੜੇ ਪੰਜਾਬ, ਇਹਨਾਂ ਦਾ ਬਾਈਕਾਟ ਕਰੋ ਸਾਰੇ ਜਾਣੇ, ਸਾਰੀਆਂ ਹੀ ਪਾਰਟੀਆਂ ਇਹਨਾਂ ਦਾ ਬਾਈਕਾਟ ਕਰੋ ਭਰਾਵੋ। ਹੋਰ ਇਹਨਾਂ ਨੂੰ ਕੱਢੋ ਪੰਜਾਬ ਚੋਂ।